ਬਲਾਕ ਕਾਂਗਰਸ ਕਮੇਟੀਆਂ ਨੇ ਸਾਰੇ ਪੰਜਾਬ ਦੇ ਵਿੱਚ ਤਕਰੀਬਨ 254 ਤੋਂ ਜ਼ਿਆਦਾ ਬਲਾਕਾਂ ਦੇ ਵਿੱਚ ਅੱਜ ਜਿਹੜੇ ਹੈਗੇ ਨੇ ਇਹ ਧਰਨੇ ਲੱਗੇ ਨੇ ਔਰ ਪੰਜਾਬ ਸਰਕਾਰ ਦਾ ਪਿੱਟ ਸਿਆਪਾ ਕੀਤਾ ਆ। ਤੁਸੀਂ ਲੋਕਾਂ ਨਾਲ ਜਿਹੜੇ ਬਦਲਾਅ ਦੇ ਤਹਿਤ ਕੀਤੇ ਵਾਅਦੇ ਸੀ ਉਹ ਤਾਂ ਪੂਰੇ ਨਹੀਂ ਕੀਤੇ। ਨਾ ਤੁਸੀਂ ਲੋਕਾਂ ਨੂੰ ਰੁਜ਼ਗਾਰ ਦੇ ਸਕੇ, ਨਾ ਲੋਕਾਂ ਨਾ ਨਸ਼ਾ ਖਤਮ ਕਰ ਸਕੇ, ਨਾ ਤੁਸੀਂ 1000 ਰੁਪਈਆ ਦੇ ਸਕੇ, ਨਾ ਚੰਗੇ ਹਸਪਤਾਲ ਦੇ ਸਕੇ, ਨਾ ਸਕੂਲਾਂ ਦੇ ਵਾਅਦੇ ਪੂਰੇ ਹੋਏ। ਜਿਹੜਾ ਇਹ ਤੁਸੀਂ ਰੰਗਲਾ ਪੰਜਾਬ ਬਣਾਉਣਾ ਸੀ, ਅੱਜ ਕੰਗਲੇ ਪੰਜਾਬ ਵਾਲੇ ਪਾਸੇ ਨੂੰ ਨਾ ਤੋਰੋ ਪੰਜਾਬ ਨੂੰ, ਕਿਉਂਕਿ ਪੰਜਾਬ ਦੇ ਲੋਕ ਦੁਖੀ ਹੋ ਕੇ ਘਰਾਂ ਤੋਂ ਨਿਕਲਣਾ ਬੰਦ ਹੋ ਗਏ। ਜਿਹੜੀ ਵਿਗੜੀ ਹੋਈ ਕਾਨੂੰਨ ਦੀ ਸਥਿਤੀ ਹੈ ਇਹਨੂੰ ਸੰਭਾਲੋ ਔਰ ਇਹਦੇ ਤੇ ਪੁਲਿਸ ਪ੍ਰਸ਼ਾਸਨ ਨੂੰ ਕਿਹਾ ਕਿ ਸਖਤ ਐਕਸ਼ਨ ਲੈ ਕੇ ਲੋਕਾਂ ਨੂੰ ਨਿਆਂ ਦਿਓ। ਲੋਕਾਂ ਦੇ ਵਿੱਚ ਜਿਹੜਾ ਡਰ ਦਾ ਸਹਿਮ ਦਾ ਮਾਹੌਲ ਹੈ ਉਹਦੇ ਚੋਂ ਲੋਕਾਂ ਨੂੰ ਬਾਹਰ ਕੱਢੋ।
ਪਟਿਆਲਾ ਮਾਰਗ ਬਣਾ ਰਹੇ ਹਾਂ, ਕਹਿੰਦੇ ਅਸੀਂ ਬਣਾ ਰਹੇ ਹਾਂ।
ਭਾਈ ਸਾਹਿਬ, ਪਟਿਆਲਾ ਮਾਰਗ ਜਿਹੜਾ 109 ਕਰੋੜ ਰੁਪਈਏ ਦਾ ਟੈਂਡਰ ਜਦੋਂ ਪੰਜਾਬ ਦੀ ਸਰਕਾਰ ਸੀਗੀ, ਤਕਰੀਬਨ ਅਗਸਤ ਮਹੀਨੇ ਦਾ ਕਿ ਸਤੰਬਰ ਦਾ,
ਨਾ ਨਾ ਜੀ, ਆਪਣੇ ਨਵੰਬਰ ਦਾ।
ਨਵੰਬਰ 2021 ਨੂੰ ਟੈਂਡਰ ਹੋ ਕੇ ਕੰਮ ਅਲਾਟ ਹੋ ਕੇ ਸ਼ੁਰੂ ਹੋ ਚੁੱਕਾ ਸੀਗਾ। ਜਿਹੜਾ ਇਹ ਪੁਲ ਹੈਗਾ ਆ ਇੱਥੋਂ ਵਾਲਾ ਆਪਣੇ ਆਦਮਪੁਰ ਤੋਂ ਪਹਿਲਾਂ ਜਿਹੜਾ ਪੁਲ ਹੈ ਸਿੱਧੂਵਾਲ ਵਾਲਾ, ਉਹਦੇ ਤੇ ਕੰਮ ਵੀ ਸ਼ੁਰੂ ਹੋ ਚੁੱਕਾ ਸੀ ਪੁਲ ਦਾ।
ਆਹ ਸੀ ਅਲਾਟਮੈਂਟ
ਆਹ ਅਲਾਟਮੈਂਟ ਦਾ ਲੈਟਰ ਹੈ ਸਾਡੇ ਕੋਲੇ, ਆ ਦੇਖ ਲਓ ਤੁਸੀਂ, 2021 ਦਾ ਅਲਾਟ ਹੋ ਚੁੱਕਿਆ ਸੀਗਾ, ਕੰਮ ਸ਼ੁਰੂ ਹੋ ਚੁੱਕਿਆ ਸੀ।
2021 ਦਾ।
109 ਕਰੋੜ ਦਾ ਟੈਂਡਰ ਕੁਲਜੀਤ ਸਿੰਘ ਨਾਗਰਾ ਪਾਸ ਕਰਾ ਕੇ ਸ਼ੁਰੂ ਕਰਾ ਕੇ ਗਿਆ ਸੀ। ਸਾਡੀਆਂ ਮਾਵਾਂ ਭੈਣਾਂ ਘਰਾਂ ਤੋਂ ਨਹੀਂ ਨਿਕਲ ਪਾ ਰਹੀਆਂ, ਰਾਤਾਂ ਨੂੰ ਲੋਕਾਂ ਨੇ ਘਰਾਂ ਤੋਂ ਨਿਕਲਣਾ ਬੰਦ ਕਰਤਾ। ਵਿੱਤ ਕਮਿਸ਼ਨ ਇੱਕ ਇਹੋ ਜਿਹਾ ਫੰਡ ਹੈ ਜਿਹੜਾ ਹਰ 3 ਮਹੀਨੇ ਤੋਂ ਬਾਅਦ ਮਿਊਨਿਸਪਲ ਕਮੇਟੀ 'ਚ ਵੀ ਆਉਣਾ ਤੇ ਪੰਚਾਇਤਾਂ 'ਚ ਵੀ ਆਉਣਾ। ਉਸ ਤੋਂ ਬਿਨਾਂ ਅੱਜ ਤਕਰੀਬਨ 2 ਸਾਲ 10 ਮਹੀਨੇ, 8-10 ਮਹੀਨੇ ਹੋ ਗਏ ਸਰਕਾਰ ਬਣੀ ਨੂੰ, ਕਿੰਨੇ ਫੰਡ ਲੈ ਕੇ ਆਇਆ, ਕਿਹੜੇ ਪ੍ਰੋਜੈਕਟ ਲੈ ਕੇ ਆਇਆ ਔਰ ਕਿਹੜੇ ਪ੍ਰੋਜੈਕਟ ਪੂਰੇ ਕੀਤੇ ਨੇ, ਕਿਹੜੀ ਸੜਕ ਜਿਹੜੀ ਇਹਨੇ ਨਵੀਂ ਬਣਾਈ ਹੈ, ਕਿਹੜਾ ਕੋਈ ਪ੍ਰੋਜੈਕਟ ਇਹੋ ਜਿਹਾ ਜਿਹੜਾ ਇਹ ਸਪੈਸ਼ਲ ਲੈ ਕੇ ਆਇਆ ਤੇ ਉਹਨੂੰ ਨਵਾਂ ਬਣਾਇਆ।
ravneetbittu ਨੇ ਜੋ ਪਹਿਲਾਂ ਕਾਂਗਰਸ ਦੇ ਵਿੱਚ ਉੱਚ ਅਹੁਦੇ ਤੇ ਆਨੰਦ ਮਾਣਿਆ ਤੇ ਅੱਜ ਉਹ ਬੀਜੇਪੀ ਦੇ ਵਿੱਚ ਜਿਹੜੇ ਸ਼ਾਮਲ ਹੋਏ ਨੇ, ਉਸ ਤੋਂ ਬਾਅਦ ਲਗਾਤਾਰ ਕਾਂਗਰਸ ਦੇ ਖਿਲਾਫ ਬਿਆਨ ਦਿੱਤੇ ਜਾ ਰਹੇ ਨੇ।
ਇੱਕ ਪੰਜਾਬੀ ਦੀ ਕਹਾਵਤ ਹੈ, ਟੁੱਕੜ ਬੋਚ। ਟੁੱਕੜ ਬੋਚ ਕਹਿੰਦੇ ਨਾ ਬਾਈ ਆਪਣੇ ਪਿੰਡਾਂ 'ਚ, ਆ ਬਾਈ ਟੁੱਕੜ ਬੋਚ ਹੈ। ਇੱਕ ਹੋਰ ਹੈ, ਨਾਚ ਮੇਰੀ ਬੁਲਬੁਲ ਪੈਸਾ ਮਿਲੂਗਾ। ਇੱਥੇ ਹੈਗਾ ਨਾਚ ਮੇਰੀ ਬੁਲਬੁਲ ਮੰਤਰੀ ਪਦ ਮਿਲੂਗਾ, ਰਾਜਿਆ ਸਭਾ ਮਿਲੂਗੀ। ਹੈ ਉਹ ਟੁੱਕੜ ਬੋਚ ਜਿਹੜਾ ਆ ਨਾ ਬਣ ਗਿਆ ਆ ਅਸਲ 'ਚ। ਉਹਨੇ ਆਪਣੇ ਪਿਓ ਦਾਦੇ ਦੀ ਵਿਰਾਸਤ ਨੂੰ ਖੋਰਾ ਲਾਇਆ ਤੇ ਉਹ ਬੀਜੇਪੀ ਦਾ ਟੁੱਕੜ ਬੋਚ ਬਣ ਗਿਆ। ਅੱਜ ਬੀਜੇਪੀ ਅੱਗੇ ਬੁਲਬੁਲ ਵਾਂਗੂ ਨੱਚਦਾ, ਉਹ ਕਹਿੰਦੇ ਨਾਚ ਮੇਰੀ ਬੁਲਬੁਲ, ਮੰਤਰੀ ਬਣਾਏਂਗੇ, ਰਾਜਿਆ ਸਭਾ ਬਣਾਏਂਗੇ।
ਨਾਗਰਾ ਸਾਹਿਬ, ਤੁਸੀਂ ਕਿਹਾ ਕਿ ਪੰਜਾਬ ਸਰਕਾਰ ਕੰਗਲਾ ਪੰਜਾਬ ਬਣਾ ਰਹੀ ਹੈ, ਪਰ ਮੁੱਖ ਮੰਤਰੀ ਦਾ ਕਹਿ ਰਿਹਾ ਕਿ ਪੰਜਾਬ ਤਰੱਕੀ ਦੇ ਲੀਹਾਂ ਤੇ।
ਦੱਸੋ ਕਿਹੜੀ ਤਰੱਕੀ ਹੈ? ਤੁਸੀਂ ਫਤਿਹਗੜ੍ਹ ਸਾਹਿਬ 'ਚ ਦੇਖ ਰਹੇ ਹੋ। ਮੈਂ ਤਾਂ ਅੱਜ ਕਿਹਾ ਐਮਐਲਏ ਫਤਿਹਗੜ੍ਹ ਸਾਹਿਬ ਨੂੰ ਕਿ ਤੂੰ ਐਮਐਲਏ ਫਤਿਹਗੜ੍ਹ ਸਾਹਿਬ ਜਿਹੜਾ ਆ ਉਹ ਪੰਜਾਬ ਦੇ ਲੋਕਾਂ ਨੂੰ, ਫਤਿਹਗੜ੍ਹ ਸਾਹਿਬ ਹਲਕੇ ਦੇ ਲੋਕਾਂ ਨੂੰ ਦੱਸੇ ਕਿ ਅਪ੍ਰੈਲ 2022 ਦੀ ਸਰਕਾਰ ਬਣੀ ਹੈ, ਅਪ੍ਰੈਲ 2022 ਤੋਂ ਬਾਅਦ, ਅਪ੍ਰੈਲ 2022 ਤੋਂ ਬਾਅਦ ਦੀ ਗੱਲ ਕਰ ਰਿਹਾ, ਉਦੋਂ ਪਹਿਲਾਂ ਦੀ ਨਹੀਂ, ਬਾਅਦ ਕਿਹੜੇ ਫੰਡ ਵਿਕਾਸ ਦੇ, ਕਿਹੜੇ ਫੰਡ ਤੁਸੀਂ ਪੰਜਾਬ ਦੀ ਸਰਕਾਰ ਤੋਂ ਲੈ ਕੇ ਆਏ ਹੋ? ਵਿੱਤ ਕਮਿਸ਼ਨ ਨੂੰ ਛੱਡ ਦਿਓ। ਮੈਂ ਐਮਐਲਏ ਫਤਿਹਗੜ੍ਹ ਸਾਹਿਬ ਨੂੰ ਚੈਲੰਜ ਕਰਦਾ ਕਿ ਤੂੰ ਦੱਸ ਇੱਥੇ ਲੋਕਾਂ ਨੂੰ ਵੀ ਕਿਹੜਾ ਟੈਂਡਰ ਤੂੰ ਆਪਣੇ ਸਮੇਂ ਦੇ ਵਿੱਚ, ਜੇ ਇਹਨਾਂ ਨੇ ਕੰਮ ਕਰਾਉਣਾ ਹੈ ਉਹ ਕਰਾਇਆ ਹੋਊਗਾ, ਇਹਨਾਂ ਦੇ ਸਮੇਂ 'ਚ ਟੈਂਡਰ ਪਿਆ ਹੋਊਗਾ ਨਾ, ਇਹਨਾਂ ਦੇ ਸਮੇਂ 'ਚ ਅਲਾਟ ਹੋਇਆ ਹੋਊਗਾ। ਵਿਰੋਧੀ ਧਿਰ ਦੇ ਨਾਤੇ ਲੋਕਾਂ ਦੇ ਜਿਹੜੀ ਸਮੱਸਿਆਵਾਂ ਨੇ ਉਹਨਾਂ ਨੂੰ ਸਰਕਾਰ ਦੇ ਕੋਲ ਉਠਾਇਆ ਜਾਵੇ ਥਾਂ ਥਾਂ ਦੇ ਉੱਤੇ, ਔਰ ਇਸ ਤੋਂ ਸਰਕਾਰ ਨੂੰ ਕੁਛ ਮਾੜਾ ਮੋਟਾ ਸਰਕਾਰ ਸਮਝੇ ਕਿ ਅਸੀਂ ਲੋਕਾਂ ਦੇ ਵਾਸਤੇ ਕੁਛ ਕੰਮ ਕਰਨਾ ਹੈ, ਪ੍ਰਸ਼ਾਸਨ ਸਮਝੇ ਕਿ ਉਹਨਾਂ ਦੀ ਕੋਈ ਜ਼ਿੰਮੇਵਾਰੀ ਹੈ। ਕਾਂਗਰਸ ਵੇਲੇ ਕੁਲਜੀਤ ਸਿੰਘ ਨਾਗਰਾ ਜਦੋਂ ਐਮਐਲਏ ਸੀਗਾ ਇੱਥੇ, ਉਦੋਂ ਦੇ ਜਿਹੜੇ ਪੈਸੇ ਸੀ ਉਹ ਨਹੀਂ ਖਤਮ ਹੋਏ। ਭੱਟ ਸਾਹਿਬ, ਜੇ ਕਹੋ ਤਾਂ ਮੈਂ ਤੁਹਾਨੂੰ ਦੱਸ ਦੂੰਗਾ, ਕਵੇ ਐਮਐਲਏ ਸਾਹਿਬ ਨਹੀਂ ਹੈਗੇ। ਮੈਂ ਕਹਿੰਦਾ ਚੈਲੰਜ ਕਰਦਾ ਲਖਵੀਰ ਸਿੰਘ ਰਾਏ ਨੂੰ, ਕਵੇ ਵੀ ਅਜੇ ਤੱਕ ਉਹ ਵਾਲੇ ਪੈਸੇ ਨਹੀਂ ਹੈਗੇ, ਫਿਰ ਮੈਂ ਦੱਸ ਦੂੰਗਾ ਵੀ ਕਿਹੜੇ ਕਿਹੜੇ ਡਿਪਾਰਟਮੈਂਟ 'ਚ ਅਜੇ ਵੀ ਪਏ ਨੇ। ਕੋਈ ਮੰਤਰੀ ਆ ਗਿਆ ਤੇ ਉਹਦਾ ਬੋਰਡ ਲੱਗ ਗਿਆ ਤੇ ਉਹਦੇ ਵਿੱਚ ਨਾਂ ਲੱਗ ਗਿਆ, ਚੋਆ ਪੱਕਾ ਕੀਤਾ, ਮੰਤਰੀ ਆ ਗਏ ਤੇ ਲੱਗ ਗਏ। ਮੈਨੂੰ ਦੱਸੋ, ਅੱਜ ਤਾਂ ਐਮਐਲਏ ਸਾਹਿਬ ਜਿਹੜੇ ਲਖਵੀਰ ਸਿੰਘ ਰਾਏ ਨੇ, ਉਹ ਤਾਂ ਕੁਲਜੀਤ ਸਿੰਘ ਨਾਗਰਾ ਦੇ ਕੀਤੇ ਹੋਏ ਕੰਮਾਂ ਦੇ ਬੋਰਡ ਲਾਈ ਜਾਂਦੇ।
ਇਹ ਤਾਂ ਪੈਸਾ ਖਰਾਬ ਕੀਤਾ ਜਾ ਰਿਹਾ ਬੋਰਡਾਂ ਦੇ, ਲੋਕ ਤਰ੍ਹਾਂ ਤਰ੍ਹਾਂ ਕਰ ਰਹੇ ਨੇ। ਸਬਸਿਡੀ ਵੀ ਖਤਮ ਕਰਤੀ ਬਿਜਲੀ ਦੀ ਗੱਲ ਕਰਦੇ ਆ।
ਇਹ ਤਾਂ ਬੰਦ ਕੀਤਾ, ਸਾਡੇ ਵੇਲੇ ਬੰਦ ਕੀਤਾ ਸੀਗਾ। ਤੇ ਭਗਵੰਤ ਮਾਨ ਇਹ ਕਿਹਾ ਕਰਦੇ ਸੀਗੇ ਕਿ ਭਾਈ ਬੋਰਡ ਦੇ ਉੱਤੇ ਨਾਂ ਬਣਾਉਣ ਵਾਲੇ ਮਿਸਤਰੀ ਦਾ ਲੱਗੂਗਾ, ਹੈ ਉਸ ਵਰਕਰ ਦਾ ਲੱਗੂਗਾ ਜਿਹਨੇ ਉਹ ਸੜਕ ਬਣਾਈ ਹੈ ਜਾਂ ਬਿਲਡਿੰਗ ਬਣਾਈ ਹੈ। ਤੇ ਅੱਜ ਉਹ ਵਿਚਾਰਾ ਨਾ ਮਿਸਤਰੀ ਕਿਤੇ ਦਿਖਦਾ, ਨਾ ਵਰਕਰ ਦਿਖਦਾ, ਤੇ ਬੋਰਡ ਦੇ ਉੱਤੇ ਇਹਨਾਂ ਦੇ ਘੜੰਮ ਚੌਧਰੀ ਦਿਖਦੇ ਨੇ ਜਿਨ੍ਹਾਂ ਨੇ ਪਿਛਲੀ ਕੀ ਸਰਕਾਰ ਦੇ ਦਿੱਤੇ ਹੋਏ ਪੈਸਿਆਂ ਦੇ ਉੱਤੇ ਕੰਮ ਕਰਾ ਰਹੇ ਨੇ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Rozana Times ਤੇ ਮੈਂ ਅਰਜਿੰਦਰ ਭੱਟ। ਜ਼ਿਲ੍ਹਾ ਕਾਂਗਰਸ ਕਮੇਟੀ ਵੱਲੋਂ ਸਰਦਾਰ ਕੁਲਜੀਤ ਸਿੰਘ ਨਾਗਰਾ ਦੀ ਅਗਵਾਈ ਦੇ ਵਿੱਚ ਅੱਜ ਧਰਨਾ ਲਗਾਇਆ ਗਿਆ ਸੀ ਤੇ ਪੰਜਾਬ ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਵੀ ਕੀਤੀ ਗਈ। ਗੱਲਬਾਤ ਕਰਾਂਗੇ ਕੁਲਜੀਤ ਸਿੰਘ ਨਾਗਰਾ ਦਾ ਕਹਿਣਾ, ਉਹਨਾਂ ਦਾ ਕੀ ਕਹਿਣਾ ਹੈ ਕਿ ਕਿਉਂ ਇਹ ਧਰਨਾ ਲਗਾਇਆ ਗਿਆ। ਨਾਗਰਾ ਸਾਹਿਬ, ਧਰਨਾ ਲਾਇਆ ਗਿਆ ਅੱਜ, ਜਿਹੜੇ ਕੀ ਕਾਰਨ ਹੋਇਆ ਧਰਨਾ ਲਾਇਆ?
ਪੰਜਾਬ ਦੇ ਵਿੱਚ ਜਿਹੜੀ ਵਿਗੜੀ ਹੋਈ ਕਾਨੂੰਨ ਵਿਵਸਥਾ ਆ ਜੀ, ਪੰਜਾਬ ਦੇ ਵਿੱਚ ਜਿਹੜੀ ਅੱਜ ਲਾਅ ਐਂਡ ਆਰਡਰ ਦੀ ਸਥਿਤੀ ਬਣੀ ਹੋਈ ਹੈ, ਨਸ਼ਿਆਂ ਦਾ ਜਿਹੜਾ ਬੋਲਬਾਲਾ ਆ, ਚੋਰੀਆਂ ਡਕੈਤੀਆਂ, ਰਸਤਿਆਂ 'ਚ ਲੁੱਟ ਖੋਹ, ਘਰਾਂ 'ਚ ਜਾ ਕੇ ਗੋਲੀਆਂ ਮਾਰ ਕੇ ਮਾਰ ਦੇਣਾ, ਗੈਂਗਸਟਰਵਾਦ, ਇਹ ਜਿਹੜੀ ਸਥਿਤੀ ਪੰਜਾਬ ਦੀ ਬਣੀ ਹੈ, ਅੱਜ ਇਸ ਕਾਨੂੰਨ ਵਿਵਸਥਾ ਦੇ ਵਿਗੜੇ ਹੋਏ ਹਾਲਾਤ ਦੇ ਖਿਲਾਫ ਰੋਸ ਵਜੋਂ ਇਹ ਧਰਨਾ ਜਿਹੜਾ ਆ ਬਲਾਕ ਕਾਂਗਰਸ ਕਮੇਟੀਆਂ ਨੇ ਸਾਰੇ ਪੰਜਾਬ ਦੇ ਵਿੱਚ ਤਕਰੀਬਨ 254 ਤੋਂ ਜ਼ਿਆਦਾ ਬਲਾਕਾਂ ਦੇ ਵਿੱਚ ਅੱਜ ਜਿਹੜੇ ਹੈਗੇ ਨੇ ਇਹ ਧਰਨੇ ਲੱਗੇ ਨੇ ਔਰ ਪੰਜਾਬ ਸਰਕਾਰ ਦਾ ਪਿੱਟ ਸਿਆਪਾ ਕੀਤਾ ਆ ਔਰ ਉਹਨਾਂ ਨੂੰ ਚੇਤਾਵਨੀ ਦਿੱਤੀ ਹੈ ਕਿ ਇਹ ਜਿਹੜੀ ਵਿਗੜੀ ਹੋਈ ਕਾਨੂੰਨ ਦੀ ਸਥਿਤੀ ਹੈ ਇਹਨੂੰ ਸੰਭਾਲੋ, ਔਰ ਇਹਦੇ ਤੇ ਪੁਲਿਸ ਪ੍ਰਸ਼ਾਸਨ ਨੂੰ ਕਿਹਾ ਕਿ ਸਖਤ ਐਕਸ਼ਨ ਲੈ ਕੇ ਲੋਕਾਂ ਨੂੰ ਨਿਆਂ ਦਿਓ। ਲੋਕਾਂ ਦੇ ਵਿੱਚ ਜਿਹੜਾ ਡਰ ਦਾ, ਸਹਿਮ ਦਾ ਮਾਹੌਲ ਹੈ, ਉਹਦੇ ਚੋਂ ਲੋਕਾਂ ਨੂੰ ਬਾਹਰ ਕੱਢੋ ਤਾਂ ਕਿ ਲੋਕ ਜਿਹੜੀ ਹੈ ਆਪਣੀ ਜ਼ਿੰਦਗੀ ਨੂੰ ਸਹੀ ਰੂਪ 'ਚ ਜੀ ਸਕਣ। ਤੁਸੀਂ ਲੋਕਾਂ ਨਾਲ ਜਿਹੜੇ ਬਦਲਾਅ ਦੇ ਤਹਿਤ ਕੀਤੇ ਵਾਅਦੇ ਸੀ, ਉਹ ਤਾਂ ਪੂਰੇ ਨਹੀਂ ਕੀਤੇ। ਨਾ ਤੁਸੀਂ ਲੋਕਾਂ ਨੂੰ ਰੁਜ਼ਗਾਰ ਦੇ ਸਕੇ, ਨਾ ਨਸ਼ਾ ਖਤਮ ਕਰ ਸਕੇ, ਨਾ ਤੁਸੀਂ 1000 ਰੁਪਈਆ ਦੇ ਸਕੇ, ਨਾ ਚੰਗੇ ਹਸਪਤਾਲ ਦੇ ਸਕੇ, ਨਾ ਸਕੂਲਾਂ ਦੇ ਵਾਅਦੇ ਪੂਰੇ ਹੋਏ। ਸਾਰਾ ਕੁਝ ਵਾਅਦੇ ਤਾਂ ਉੱਥੇ ਹੀ ਰਹਿ ਗਏ। ਪਰ ਜਿਹੜਾ ਇਹ ਤੁਸੀਂ ਰੰਗਲਾ ਪੰਜਾਬ ਬਣਾਉਣਾ ਸੀ, ਅੱਜ ਕੰਗਲੇ ਪੰਜਾਬ ਵਾਲੇ ਪਾਸੇ ਨੂੰ ਨਾ ਤੋਰੋ ਪੰਜਾਬ ਨੂੰ, ਕਿਉਂਕਿ ਪੰਜਾਬ ਦੇ ਲੋਕ ਦੁਖੀ ਹੋ ਕੇ ਘਰਾਂ ਤੋਂ ਨਿਕਲਣਾ ਬੰਦ ਹੋ ਗਏ। ਪੰਜਾਬ ਦੀਆਂ ਸਾਡੀਆਂ ਮਾਵਾਂ ਭੈਣਾਂ ਘਰਾਂ ਤੋਂ ਨਹੀਂ ਨਿਕਲ ਪਾ ਰਹੀਆਂ, ਰਾਤਾਂ ਨੂੰ ਲੋਕਾਂ ਨੇ ਘਰਾਂ ਤੋਂ ਨਿਕਲਣਾ ਬੰਦ ਕਰਤਾ। ਸੋ ਇਸ ਕਰਕੇ ਇਹ ਰੋਸ ਧਰਨਾ ਸੀਗਾ ਤਾਂ ਕਿ ਇਹਨਾਂ ਨੂੰ ਇੱਕ ਚੇਤਾਵਨੀ ਦਿੱਤੀ ਜਾਵੇ ਔਰ ਵਿਰੋਧੀ ਧਿਰ ਦੇ ਨਾਤੇ ਲੋਕਾਂ ਦੇ ਜਿਹੜੀ ਸਮੱਸਿਆਵਾਂ ਨੇ ਉਹਨਾਂ ਨੂੰ ਸਰਕਾਰ ਦੇ ਕੋਲ ਉਠਾਇਆ ਜਾਵੇ ਥਾਂ ਥਾਂ ਦੇ ਉੱਤੇ, ਔਰ ਇਸ ਤੋਂ ਸਰਕਾਰ ਨੂੰ ਕੁਛ ਮਾੜਾ ਮੋਟਾ ਸਰਕਾਰ ਸਮਝੇ ਕਿ ਅਸੀਂ ਲੋਕਾਂ ਦੇ ਵਾਸਤੇ ਕੁਛ ਕੰਮ ਕਰਨਾ ਹੈ, ਪ੍ਰਸ਼ਾਸਨ ਸਮਝੇ ਕਿ ਉਹਨਾਂ ਦੀ ਕੋਈ ਜ਼ਿੰਮੇਵਾਰੀ ਹੈ।
ਨਾਗਰਾ ਸਾਹਿਬ, ਤੁਸੀਂ ਕਿਹਾ ਕਿ ਪੰਜਾਬ ਸਰਕਾਰ ਕੰਗਲਾ ਪੰਜਾਬ ਬਣਾ ਰਹੀ ਹੈ, ਪਰ ਮੁੱਖ ਮੰਤਰੀ ਦਾ ਕਹਿ ਰਿਹਾ ਕਿ ਪੰਜਾਬ ਤਰੱਕੀ ਦੇ ਲੀਹਾਂ ਤੇ।
ਦੱਸੋ ਕਿਹੜੀ ਤਰੱਕੀ ਹੈ? ਤੁਸੀਂ ਫਤਿਹਗੜ੍ਹ ਸਾਹਿਬ 'ਚ ਦੇਖ ਰਹੇ ਹੋ। ਮੈਂ ਤਾਂ ਅੱਜ ਕਿਹਾ ਐਮਐਲਏ ਫਤਿਹਗੜ੍ਹ ਸਾਹਿਬ ਨੂੰ ਕਿ ਤੂੰ ਐਮਐਲਏ ਫਤਿਹਗੜ੍ਹ ਸਾਹਿਬ ਜਿਹੜਾ ਆ ਉਹ ਪੰਜਾਬ ਦੇ ਲੋਕਾਂ ਨੂੰ, ਫਤਿਹਗੜ੍ਹ ਸਾਹਿਬ ਹਲਕੇ ਦੇ ਲੋਕਾਂ ਨੂੰ ਦੱਸੇ ਕਿ ਅਪ੍ਰੈਲ 2022 ਦੀ ਸਰਕਾਰ ਬਣੀ ਹੈ, ਅਪ੍ਰੈਲ 2022 ਤੋਂ ਬਾਅਦ, 22 ਤੋਂ ਅਪ੍ਰੈਲ 2022 ਤੋਂ ਬਾਅਦ ਦੀ ਗੱਲ ਕਰ ਰਿਹਾ, ਉਦੋਂ ਪਹਿਲਾਂ ਦੀ ਨਹੀਂ, ਬਾਅਦ ਕਿਹੜੇ ਫੰਡ ਵਿਕਾਸ ਦੇ, ਕਿਹੜੇ ਫੰਡ ਤੁਸੀਂ ਪੰਜਾਬ ਦੀ ਸਰਕਾਰ ਤੋਂ ਲੈ ਕੇ ਆਏ ਹੋ? ਵਿੱਤ ਕਮਿਸ਼ਨ ਨੂੰ ਛੱਡ ਦਿਓ। ਵਿੱਤ ਕਮਿਸ਼ਨ ਇੱਕ ਇਹੋ ਜਿਹਾ ਫੰਡ ਹੈ ਜਿਹੜਾ ਹਰ 3 ਮਹੀਨੇ ਤੋਂ ਬਾਅਦ ਮਿਊਨਿਸਪਲ ਕਮੇਟੀ 'ਚ ਵੀ ਆਉਣਾ ਤੇ ਪੰਚਾਇਤਾਂ 'ਚ ਵੀ ਆਉਣਾ ਹੈ। ਉਸ ਤੋਂ ਬਿਨਾਂ ਅੱਜ ਤਕਰੀਬਨ 2 ਸਾਲ 10 ਮਹੀਨੇ, 8-10 ਮਹੀਨੇ ਹੋ ਗਏ ਸਰਕਾਰ ਬਣੀ ਨੂੰ, ਕਿੰਨੇ ਫੰਡ ਲੈ ਕੇ ਆਇਆ, ਕਿਹੜੇ ਪ੍ਰੋਜੈਕਟ ਲੈ ਕੇ ਆਇਆ ਔਰ ਕਿਹੜੇ ਪ੍ਰੋਜੈਕਟ ਪੂਰੇ ਕੀਤੇ ਨੇ, ਕਿਹੜੀ ਸੜਕ ਜਿਹੜੀ ਇਹਨੇ ਨਵੀਂ ਬਣਾਈ ਹੈ, ਕਿਹੜਾ ਕੋਈ ਪ੍ਰੋਜੈਕਟ ਇਹੋ ਜਿਹਾ ਜਿਹੜਾ ਇਹ ਸਪੈਸ਼ਲ ਲੈ ਕੇ ਆਇਆ ਤੇ ਉਹਨੂੰ ਨਵਾਂ ਬਣਾਇਆ, ਔਰ ਕਿੰਨਾ ਫੰਡ ਲੈ ਕੇ ਆਇਆ ਅਪ੍ਰੈਲ 2022 ਤੋਂ ਬਾਅਦ, ਦੱਸ ਦੇਵੇ।
ਪਟਿਆਲਾ ਮਾਰਗ ਬਣਾ ਰਹੇ ਆ, ਕਹਿੰਦੇ ਅਸੀਂ ਬਣਾ ਰਹੇ ਹਾਂ।
ਭਾਈ ਸਾਹਿਬ, ਪਟਿਆਲਾ ਮਾਰਗ ਜਿਹੜਾ 109 ਕਰੋੜ ਰੁਪਈਏ ਦਾ ਟੈਂਡਰ ਜਦੋਂ ਪੰਜਾਬ ਦੀ ਸਰਕਾਰ ਸੀਗੀ, ਤਕਰੀਬਨ ਅਗਸਤ ਮਹੀਨੇ ਦਾ ਕਿ ਸਤੰਬਰ ਦਾ,
ਨਾ ਨਾ ਜੀ, ਆਪਣੇ ਨਵੰਬਰ ਦਾ।
ਨਵੰਬਰ 2021 ਨੂੰ ਟੈਂਡਰ ਹੋ ਕੇ ਕੰਮ ਅਲਾਟ ਹੋ ਕੇ ਸ਼ੁਰੂ ਹੋ ਚੁੱਕਾ ਸੀਗਾ। ਜਿਹੜਾ ਇਹ ਪੁਲ ਹੈਗਾ ਆ ਇੱਥੋਂ ਵਾਲਾ ਆਪਣੇ ਆਦਮਪੁਰ ਤੋਂ ਪਹਿਲਾਂ ਜਿਹੜਾ ਪੁਲ ਹੈ ਸਿੱਧੂਵਾਲ ਵਾਲਾ, ਉਹਦੇ ਤੇ ਕੰਮ ਵੀ ਸ਼ੁਰੂ ਹੋ ਚੁੱਕਾ ਸੀ ਪੁਲ ਦਾ। ਆਹ ਅਲਾਟਮੈਂਟ ਦਾ ਲੈਟਰ ਹੈ ਸਾਡੇ ਕੋਲੇ, ਆ ਦੇਖ ਲਓ ਤੁਸੀਂ, 2021 ਦਾ ਅਲਾਟ ਹੋ ਚੁੱਕਿਆ ਸੀਗਾ, ਕੰਮ ਸ਼ੁਰੂ ਹੋ ਚੁੱਕਿਆ ਸੀ।
2021 ਦਾ।
109 ਕਰੋੜ ਦਾ ਟੈਂਡਰ ਕੁਲਜੀਤ ਸਿੰਘ ਨਾਗਰਾ ਪਾਸ ਕਰਾ ਕੇ ਸ਼ੁਰੂ ਕਰਾ ਕੇ ਗਿਆ ਸੀ। 3 ਸਾਲ ਇਹਨਾਂ ਨੇ ਇਸ ਟੈਂਡਰ ਦੇ ਪੈਸੇ ਜਮ੍ਹਾਂ ਕਰਾ ਕੇ ਗਏ ਸੀ। ਇਹ ਨਹੀਂ ਪੈਸੇ ਨਹੀਂ, ਪੈਸੇ ਜਮ੍ਹਾਂ ਕਰਾ ਕੇ ਗਏ ਸੀ। 3 ਸਾਲ, 2.75 ਸਾਲ, 2.5 ਸਾਲ ਇਹਨਾਂ ਤੋਂ ਦਰਖਤ ਨਹੀਂ ਕੱਟੇ ਗਏ, ਕਿਉਂਕਿ ਦੋਹਾਂ ਸਾਈਡਾਂ ਤੋਂ ਸੜਕ ਤੋਂ ਦਰਖਤ ਕੱਟਣੇ ਸੀ ਔਰ ਉਸ ਤੋਂ ਬਾਅਦ ਉਹ ਸੜਕ ਦੀ ਵਾਈਡਨਿੰਗ ਹੋਣੀ, ਇਹਦੇ ਵਿੱਚ ਡਿਵਾਈਡਰ ਪੈਣਾ। 109 ਕਰੋੜ ਰੁਪਏ ਦਾ ਟੈਂਡਰ ਹੈ। ਮੈਂ ਐਮਐਲਏ ਫਤਿਹਗੜ੍ਹ ਸਾਹਿਬ ਨੂੰ ਚੈਲੰਜ ਕਰਦਾ ਕਿ ਤੂੰ ਦੱਸ ਇੱਥੇ ਲੋਕਾਂ ਨੂੰ ਵੀ ਕਿਹੜਾ ਟੈਂਡਰ ਤੂੰ ਆਪਣੇ ਸਮੇਂ ਦੇ ਵਿੱਚ, ਜੇ ਇਹਨਾਂ ਨੇ ਕੰਮ ਕਰਾਉਣਾ ਹੈ ਉਹ ਕਰਾਇਆ ਹੋਊਗਾ, ਇਹਨਾਂ ਦੇ ਸਮੇਂ 'ਚ ਟੈਂਡਰ ਪਿਆ ਹੋਊਗਾ ਨਾ, ਇਹਨਾਂ ਦੇ ਸਮੇਂ 'ਚ ਅਲਾਟ ਹੋਇਆ ਹੋਊਗਾ, ਇਹਨਾਂ ਦੇ ਸਮੇਂ ਦੇ ਵਿੱਚ ਫਿਰ ਕੰਮ ਸ਼ੁਰੂ ਹੋਊਗਾ।
ਕਿਉਂ ਗੁੰਮਰਾਹ ਕੀਤਾ ਜਾ ਰਿਹਾ ਲੋਕਾਂ ਨੂੰ, ਕਿਉਂ ਗੁੰਮਰਾਹ ਕੀਤਾ ਜਾ ਰਿਹਾ ਰਾਜਨੀਤਿਕ ਲੋਕ?
ਦੇਖੋ, ਇਹ ਗੁੰਮਰਾਹ ਵਾਲੀ ਸਰਕਾਰ ਹੈ, ਮਸ਼ਹੂਰੀਆਂ ਵਾਲੀ ਸਰਕਾਰ ਹੈ ਯਾਰ। ਤੁਸੀਂ ਇੱਥੋਂ ਚੱਲ ਪੋ, ਆ ਫਤਿਹਗੜ੍ਹ ਸਾਹਿਬ 'ਚ ਤੁਹਾਨੂੰ 50-60 ਬੋਰਡ ਭਗਵੰਤ ਮਾਨ ਦੇ ਲੱਗ ਜਾਣਗੇ। ਇੰਨੇ ਹਜ਼ਾਰ ਨੌਕਰੀ ਦੇਤੀ, ਇੰਨਾ ਆ ਬਣਾਤਾ, ਇੰਨੇ ਆ ਬਣਾਤੇ। ਇਹ ਜਿਹੜੀ
ਉਹ ਕਹਿੰਦੇ ਬੋਰਡ ਤਾਂ ਕਾਂਗਰਸ ਵੇਲੇ ਵੀ ਲੱਗਦੇ ਸੀ ਬੋਰਡ।
ਬੋਰਡ ਜਿਹੜੇ ਲੱਗਦੇ ਸੀ ਉਹ ਅਸਲੀਅਤ ਦੇ ਲੱਗਦੇ ਸੀ, ਝੂਠੇ ਨਹੀਂ ਸੀ ਲੱਗਦੇ। ਝੂਠੇ ਬੋਰਡ ਲਵਾਉਣ ਦੀ ਸਾਨੂੰ ਆਦਤ ਨਹੀਂ ਸੀ। ਤੁਸੀਂ ਤਾਂ ਬੋਰਡਾਂ ਦੀ ਗੱਲ ਕੀਤੀ ਹੈ, ਮੈਨੂੰ ਐਂ ਦੱਸੋ, ਆਹ ਸੜਕ ਬਣੀ ਹੈ, ਆਹ ਡਬਲ ਕੀਤੀ ਸੀ ਨਾ, ਭੈਰੋਂਪੁਰ ਵਾਲੀ ਡਬਲ ਕੀਤੀ ਸੀ, ਬੱਸੀ ਵਾਲੀ ਡਬਲ ਕੀਤੀ ਸੀ, ਮੇਰਾ ਬੋਰਡ ਦਿਖਦਾ ਕਿਤੇ? ਦੱਸੋ। ਬਡਾਲੀ ਆਲਾ ਸਿੰਘ ਤੋਂ ਝਾਮਪੁਰ ਵਾਲੀ ਸੜਕ ਪ੍ਰਧਾਨ ਮੰਤਰੀ ਸੜਕ ਯੋਜਨਾ 'ਚ 18 ਫੁੱਟ ਬਣਾਈ, ਮੇਰਾ ਬੋਰਡ ਦਿਖਿਆ ਕਿਤੇ? ਜਾ ਕੇ ਦੇਖ ਲਓ, ਸਾਧੂਗੜ੍ਹ ਤੋਂ ਲੈ ਕੇ ਤੇ ਆਪਣਾ ਖਰੌੜੇ ਤੋਂ ਬਦੋਸ਼ੀ ਕਲਾਂ ਤੇ ਅਤਾਪੁਰ ਤੋਂ ਹੋ ਕੇ ਚਨਾਥਲ ਤੱਕ ਬਣਾਈ 18 ਫੁੱਟ, ਮੇਰਾ ਬੋਰਡ ਦਿਖਦਾ ਕਿਤੇ? ਦੱਸੋ ਕਿਤੇ ਮੇਰਾ ਬੋਰਡ ਦਿਖਦਾ ਹੋਵੇ? ਕੋਈ ਮੰਤਰੀ ਆ ਗਿਆ ਤੇ ਉਹਦਾ ਬੋਰਡ ਲੱਗ ਗਿਆ ਤੇ ਉਹਦੇ ਵਿੱਚ ਨਾਂ ਲੱਗ ਗਿਆ, ਚੋਆ ਪੱਕਾ ਕੀਤਾ, ਮੰਤਰੀ ਆ ਗਏ ਤੇ ਲੱਗ ਗਏ। ਮੈਨੂੰ ਦੱਸੋ, ਅੱਜ ਤਾਂ ਐਮਐਲਏ ਸਾਹਿਬ ਜਿਹੜੇ ਲਖਬੀਰ ਸਿੰਘ ਰਾਏ ਨੇ, ਉਹ ਤਾਂ ਕੁਲਜੀਤ ਸਿੰਘ ਨਾਗਰਾ ਦੇ ਕੀਤੇ ਹੋਏ ਕੰਮਾਂ ਦੇ ਬੋਰਡ ਲਾਈ ਜਾਂਦੇ ਆ।
ਕਿਉਂ ਜਿਹੜਾ ਪੈਸਾ ਖਰਾਬ ਕੀਤਾ ਜਾ ਰਿਹਾ ਬੋਰਡਾਂ ਦੇ? ਲੋਕ ਤਰ੍ਹਾਂ ਤਰ੍ਹਾਂ ਕਰ ਰਹੇ ਨੇ।
ਇਹ ਤਾਂ ਬੰਦ ਕੀਤਾ, ਸਾਡੇ ਵੇਲੇ ਬੰਦ, ਸਾਡੇ ਵੇਲੇ ਬੰਦ ਕੀਤਾ ਸੀਗਾ।
ਸਬਸਿਡੀ ਵੀ ਖਤਮ ਕਰਤੀ ਬਿਜਲੀ ਦੀ ਗੱਲ ਕਰਦੇ ਆ।
ਤੇ ਭਗਵੰਤ ਮਾਨ ਇਹ ਕਿਹਾ ਕਰਦੇ ਸੀਗੇ ਕਿ ਭਾਈ ਬੋਰਡ ਦੇ ਉੱਤੇ ਨਾਂ ਬਣਾਉਣ ਵਾਲੇ ਮਿਸਤਰੀ ਦਾ ਲੱਗੂਗਾ, ਹੈ ਉਸ ਵਰਕਰ ਦਾ ਲੱਗੂਗਾ ਜਿਹਨੇ ਉਹ ਸੜਕ ਬਣਾਈ ਹੈ ਜਾਂ ਬਿਲਡਿੰਗ ਬਣਾਈ ਹੈ। ਤੇ ਅੱਜ ਉਹ ਵਿਚਾਰਾ ਨਾ ਮਿਸਤਰੀ ਕਿਤੇ ਦਿਖਦਾ, ਨਾ ਵਰਕਰ ਦਿਖਦਾ, ਤੇ ਬੋਰਡ ਦੇ ਉੱਤੇ ਇਹਨਾਂ ਦੇ ਘੜੰਮ ਚੌਧਰੀ ਦਿਖਦੇ ਨੇ, ਜਿਨ੍ਹਾਂ ਨੇ ਪਿਛਲੀ ਸਰਕਾਰ ਦੇ ਦਿੱਤੇ ਹੋਏ ਪੈਸਿਆਂ ਦੇ ਉੱਤੇ ਕੰਮ ਕਰਾ ਰਹੇ ਨੇ। ਅਜੇ ਤੱਕ ਤਾਂ ਫਤਿਹਗੜ੍ਹ ਸਾਹਿਬ ਚੋਂ ਜਿਹੜਾ ਕਾਂਗਰਸ ਵੇਲੇ ਕੁਲਜੀਤ ਸਿੰਘ ਨਾਗਰਾ ਜਦੋਂ ਐਮਐਲਏ ਸੀਗਾ ਇੱਥੇ, ਉਦੋਂ ਦੇ ਜਿਹੜੇ ਪੈਸੇ ਸੀ ਉਹ ਨਹੀਂ ਖਤਮ ਹੋਏ। ਭੱਟ ਸਾਹਿਬ, ਜੇ ਕਹੋ ਤਾਂ ਮੈਂ ਤੁਹਾਨੂੰ ਦੱਸ ਦੂੰਗਾ, ਕਵੇ ਐਮਐਲਏ ਸਾਹਿਬ ਨਹੀਂ ਹੈਗੇ, ਮੈਂ ਕਹਿੰਦਾ ਚੈਲੰਜ ਕਰਦਾ ਲਖਵੀਰ ਸਿੰਘ ਰਾਏ ਨੂੰ, ਕਵੇ ਵੀ ਅਜੇ ਤੱਕ ਉਹ ਵਾਲੇ ਪੈਸੇ ਨਹੀਂ ਹੈਗੇ, ਫਿਰ ਮੈਂ ਦੱਸ ਦੂੰਗਾ ਵੀ ਕਿਹੜੇ ਕਿਹੜੇ ਡਿਪਾਰਟਮੈਂਟ 'ਚ ਅਜੇ ਵੀ ਪਏ ਨੇ।
ਨਾਗਰਾ ਸਾਹਿਬ, ravneetbittu ਨੇ ਜੋ ਪਹਿਲਾਂ ਕਾਂਗਰਸ ਦੇ ਵਿੱਚ ਉੱਚ ਅਹੁਦੇ ਤੇ ਆਨੰਦ ਮਾਣਿਆ ਤੇ ਅੱਜ ਉਹ ਬੀਜੇਪੀ ਦੇ ਵਿੱਚ ਜਿਹੜੇ ਸ਼ਾਮਲ ਹੋਏ ਨੇ, ਉਸ ਤੋਂ ਬਾਅਦ ਲਗਾਤਾਰ ਕਾਂਗਰਸ ਦੇ ਖਿਲਾਫ ਬਿਆਨ ਦਿੱਤੇ ਜਾ ਰਹੇ ਨੇ।
ਇੱਕ ਪੰਜਾਬੀ ਦੀ ਕਹਾਵਤ ਹੈ, ਟੁੱਕੜ ਬੋਚ। ਟੁੱਕੜ ਬੋਚ ਕਹਿੰਦੇ ਨਾ ਬਾਈ ਆਪਣੇ ਪਿੰਡਾਂ 'ਚ, ਆ ਬਾਈ ਟੁੱਕੜ ਬੋਚ ਹੈ। ਇੱਕ ਹੋਰ ਹੈ, ਨਾਚ ਮੇਰੀ ਬੁਲਬੁਲ ਪੈਸਾ ਮਿਲੂਗਾ। ਇੱਥੇ ਹੈਗਾ ਨਾਚ ਮੇਰੀ ਬੁਲਬੁਲ ਮੰਤਰੀ ਪਦ ਮਿਲੂਗਾ, ਰਾਜਿਆ ਸਭਾ ਮਿਲੂਗੀ। ਹੈਂ, ਉਹ ਟੁੱਕੜ ਬੋਚ ਜਿਹੜਾ ਆ ਨਾ ਬਣ ਗਿਆ ਆ ਅਸਲ 'ਚ। ਉਹਨੇ ਆਪਣੇ ਪਿਓ ਦਾਦੇ ਦੀ ਵਿਰਾਸਤ ਨੂੰ ਖੋਰਾ ਲਾਇਆ ਤੇ ਉਹ ਬੀਜੇਪੀ ਦਾ ਟੁੱਕੜ ਬੋਚ ਬਣ ਗਿਆ। ਅੱਜ ਬੀਜੇਪੀ ਅੱਗੇ ਬੁਲਬੁਲ ਵਾਂਗੂ ਨੱਚਦਾ। ਉਹ ਕਹਿੰਦੇ ਨਾਚ ਮੇਰੀ ਬੁਲਬੁਲ, ਮੰਤਰੀ ਬਣਾਏਂਗੇ, ਰਾਜਿਆ ਸਭਾ ਬਣਾਏਂਗੇ, ਤੇਰੇ ਕੋ ਬੜੀ ਕੋਠੀ ਦੇ ਦੇਂਗੇ, ਨਾਚ ਹੈ, ਤੇਰੇ ਕੋ ਔਰ ਸਿਕਿਉਰਿਟੀ ਦੇ ਦੇਂਗੇ, ਨਾਚ। ਇਹ ਜਿਹੜੇ ਟੁੱਕੜ ਬੋਚ ਨੇ ਨਾ, ਇਹ ਹਮੇਸ਼ਾ ਹੀ ਰਹੇ ਨੇ। ਔਰੰਗਜ਼ੇਬ ਵੀ ਰਹੇ ਵੇਲੇ ਵੀ ਰਹੇ ਨੇ, ਅੰਗਰੇਜ਼ਾਂ ਵੇਲੇ ਵੀ ਰਹੇ ਨੇ ਤੇ ਵਜੀਦ ਖਾਨ ਵੇਲੇ ਵੀ ਰਹੇ ਨੇ। ਇੱਥੇ ਆਪਾਂ ਦੇਖਿਆ ਹੀ ਹੈ, ਮਲੇਰਕੋਟਲਾ ਦੇ ਨਵਾਬ ਨੇ ਤੇ ਹਾਅ ਦਾ ਨਾਅਰਾ ਮਾਰਤਾ ਸੀ, ਤੇ ਜਿਹੜਾ ਵਜ਼ੀਰ ਸੀ ਇੱਥੋਂ ਦਾ, ਉਹਦਾ ਮੁਸਲਮ ਵੀ ਨਹੀਂ ਸੀਗਾ, ਉਹਨੇ ਤਾਂ ਕਹਿਤਾ ਸੀਗਾ ਵੀ ਇਹ ਸੱਪ ਦੇ ਸਪੋਲੀਏ ਨੇ, ਵੱਡੇ ਹੋ ਕੇ ਸੱਪ ਬਣਨਗੇ। ਹੈਂ, ਤੇ ਇਹ ਤੋਂ ਜੋ ਮਰਜ਼ੀ ਕਹਾ ਲਓ, ਟੁੱਕੜ ਬੋਚਾਂ ਚੋਂ ਜੋ ਮਰਜ਼ੀ ਕਹਾ ਲਓ। ਮੈਂ ਇੱਕ ਗੱਲ ਕਹਿਣੀ ਚਾਹੁੰਦਾ ਉਹਨੂੰ ਕਿ ਇਹ ਜਿਹੜਾ ਕੰਮ ਸ਼ੁਰੂ ਕੀਤਾ ਨਾ, ਤੈਨੂੰ ਨਾ ਪੰਜਾਬ ਦੇ ਲੋਕਾਂ ਨੇ ਬਖਸ਼ਣਾ ਤੇ ਨਾ ਪੰਜਾਬ ਦੇ ਤੇ ਦੁਨੀਆ ਦੇ ਸਿੱਖਾਂ ਨੇ ਤੈਨੂੰ ਬਖਸ਼ਣਾ। ਜਿਹੜਾ ਤੂੰ ਆਰਐਸਐਸ ਤੇ ਬੀਜੇਪੀ ਦੀ ਟੁੱਕੜ ਬੋਚੀ ਕਰ ਰਿਹਾ ਹੈ, ਬੁਲਬੁਲ ਬਣ ਕੇ ਨੱਚ ਰਿਹਾ ਹੈ, ਇਹ ਤੈਨੂੰ ਬਖਸ਼ਣਾ ਨੀਗਾ। ਔਰ ਤੈਨੂੰ ਇਤਿਹਾਸ ਦੇ ਵਿੱਚ ਜਿੰਨੇ ਵੀ ਟੁੱਕੜ ਬੋਚ ਹੋਏ ਨੇ, ਚਾਹੇ ਔਰੰਗਜ਼ੇਬ ਨਾਲ ਹੋਏ ਨੇ ਤੇ ਚਾਹੇ ਵਜੀਦ ਖਾਨ ਨਾਲ ਹੋਏ ਨੇ, ਚਾਹੇ ਅੰਗਰੇਜ਼ਾਂ ਨਾਲ ਹੋਏ ਨੇ, ਲੋਕ ਉਹਨਾਂ ਦੀਆਂ ਮੜੀਆਂ ਤੇ ਕਬਰਾਂ ਦੇ ਉੱਤੇ ਪਿਸ਼ਾਬ ਤੇ ਜੁੱਤੀਆਂ ਮਾਰਦੇ ਨੇ।
ਸਿੱਖਾਂ ਨੂੰ ਕਿਉਂ ਟਾਰਗੇਟ ਕੀਤਾ ਜਾ ਰਿਹਾ? ਪਿਛਲੇ ਦਿਨ ਰਾਹੁਲ ਗਾਂਧੀ ਦੇ ਬਿਆਨ ਨੂੰ ਇੱਕ ਕਕਾਰਾਂ ਨੂੰ ਲੈ ਕੇ ਜਿਹੜਾ ਵਿਵਾਦ ਹੋਇਆ ਸੀ ਕਿ ਰਾਹੁਲ ਨੇ ਵਿਦੇਸ਼ ਦੀ ਜਾ ਕੇ ਗਲਤ ਬਿਆਨ ਦਿੱਤਾ ਜਾਂ ਭੜਕਾਊ ਬਿਆਨ ਦਿੱਤਾ, ਕਿਵੇਂ ਦੇਖਦੇ ਹੋ ਉਹਨੂੰ?
ਰਾਹੁਲ ਗਾਂਧੀ ਨੇ ਦੇਸ਼ ਦੀ ਜਿਹੜੀ ਇਸ ਵੇਲੇ ਦੀਆਂ ਪਰਿਸਥਿਤੀਆਂ ਬਣੀਆਂ ਹੋਈਆਂ ਨੇ, ਕਿਉਂਕਿ ਜਿਹੜਾ ਆਰਐਸਐਸ ਤੇ ਬੀਜੇਪੀ ਦਾ ਜਿਹੜਾ ਏਜੰਡਾ ਹੈਗਾ ਆ, ਉਹਦਾ ਏਜੰਡਾ ਕੀ ਹੈ? ਉਹਨਾਂ ਦਾ ਹਿੱਡਨ ਏਜੰਡਾ ਇਹ ਹੈਗਾ ਆ ਕਿ ਇਸ ਦੇਸ਼ ਨੂੰ, ਜਿਹੜਾ ਕਿ ਸੈਕੂਲਰਿਜ਼ਮ ਦੇ ਆਧਾਰ ਤੇ ਬਣਿਆ ਦੇਸ਼ ਹੈ, ਉਸ ਦੇਸ਼ ਦੇ ਵਿੱਚ ਫਿਰਕੂ ਤਾਕਤਾਂ ਦੇ ਤਹਿਤ, ਜਿਵੇਂ ਪਾਕਿਸਤਾਨ ਦੇ ਵਿੱਚ ਉਹਨਾਂ ਨੇ ਫਿਰਕੂ ਤਾਕਤਾਂ ਨੇ ਮੁਸਲਿਮ ਦੇਸ਼ ਬਣਾਇਆ, ਉੱਦਾਂ ਹੀ ਇੱਥੇ ਉਹ ਪਿਓਰ ਹਿੰਦੂ ਰਾਸ਼ਟਰ ਦਾ ਨਾਅਰਾ ਦਿੰਦੇ ਨੇ। ਇਹ ਸੈਕੂਲਰ ਦੇਸ਼ ਆ, ਇਹਦੇ ਵਿੱਚ ਸਾਰੇ ਧਰਮਾਂ ਦਾ, ਸਾਡੇ ਸੰਵਿਧਾਨ 'ਚ ਸਾਰੇ ਧਰਮਾਂ ਦਾ, ਸਾਰੀਆਂ ਜਾਤਾਂ ਦਾ, ਸਾਰੇ ਫਿਰਕਿਆਂ ਦਾ, ਐਸਸੀ, ਐਸਟੀ, ਮਿਨੋਰਟੀਜ਼ ਸਭ ਦਾ ਬਰਾਬਰ ਦਾ ਸਤਿਕਾਰ ਹੈ, ਬਰਾਬਰ ਦੇ ਅਧਿਕਾਰ ਨੇ।
ਔਰ ਅੱਜ RSS ਤੇ BJP ਜਿਹੜੇ ਆਪਣੇ ਅੰਦਰੂਨੀ ਏਜੰਡੇ ਦੇ ਤਹਿਤ ਸਾਰਿਆਂ ਨੂੰ ਆਪਣੇ ਵਿੱਚ ਸਮਾਉਣਾ ਚਾਹੁੰਦੇ ਆ, ਉਹ ਕਹਿੰਦੇ ਆ ਕਿ ਤਾਕਤ ਦੇ ਨਾਲ ਅਸੀਂ ਧਰਮ ਪਰਿਵਰਤਨ ਵੀ ਕਰਵਾ ਸਕਦੇ ਹਾਂ। ਇਸ ਜਿਹੜਾ ਇਹ ਹਿੱਡਨ ਏਜੰਡਾ ਆ, ਇਸ ਨੂੰ ਭਾਂਪਦੇ ਹੋਏ ਜਿਸ ਤਰ੍ਹਾਂ ਦੇ ਪੂਰੇ ਹਿੰਦੁਸਤਾਨ ਦੇ ਵਿੱਚ ਹਾਲਾਤ ਬਣੇ ਹੋਏ ਨੇ, ਜਿਸ ਤਰ੍ਹਾਂ ਅੱਜ ਐਸਟੀਆਂ ਨੂੰ ਸ਼ਡਿਊਲ ਟ੍ਰਾਈਬਸ ਦੇ ਨਾਲ ਕੀਤਾ ਜਾ ਰਿਹਾ, ਐਸਸੀਆਂ ਨਾਲ ਕੀਤਾ ਜਾ ਰਿਹਾ, ਮਿਨੋਰਟੀਜ਼ ਦੇ ਨਾਲ ਕੀਤਾ ਜਾ ਰਿਹਾ। ਗੁਰਦੁਆਰਾ ਗਿਆਨ ਗੋਦੜੀ ਸਾਹਿਬ ਹੈਗੇ ਨਾ ਆਪਣਾ, ਉਹ ਜਗ੍ਹਾ ਦੇ ਰਹੀ ਆ BJP ਦੀ ਸਰਕਾਰ ਉੱਥੋਂ ਦੀ, ਉਹ ਸੂਬੇ ਵਾਲੀ। ਬਾਰਡਰ ਦੇ ਉੱਤੇ ਇੱਕ ਗੁਰਦੁਆਰਾ ਸਾਹਿਬ ਜਿਹੜਾ ਹੈਗਾ ਬੋਧੀਆਂ ਨੂੰ ਦੇ ਦਿੱਤਾ ਗਿਆ। ਅਜੇ ਹੁਣੇ ਸਾਡੇ ਕਿਸਾਨ ਯੂਨੀਅਨ ਦੇ ਜਿਹੜੇ ਲੀਡਰ ਸੀਗੇ, ਉਹਨਾਂ ਨੂੰ ਕਿਰਪਾਨ, ਜਿਹੜੀ ਛੋਟੀ ਕਿਰਪਾਨ ਪਾ ਕੇ ਅਸੀਂ ਸਫ਼ਰ ਕਰ ਸਕਦੇ ਹਾਂ, ਹਵਾਈ ਸਫ਼ਰ, ਉਹਨਾਂ ਨੂੰ ਦਿੱਲੀ ਏਅਰਪੋਰਟ ਤੇ ਰੋਕ ਲਿਆ ਜਦੋਂ ਉਹਨਾਂ ਨੇ ਜਾਣਾ ਸੀਗਾ। ਇੱਕ ਸਿੱਖ ਬੱਚੀ ਨੂੰ ਉਹਨੇ ਅੰਮ੍ਰਿਤ ਛਕਿਆ ਹੋਇਆ ਸੀਗਾ ਤੇ ਉਹਨੂੰ ਜਿਹੜਾ ਹੈਗਾ ਆ ਇਮਤਿਹਾਨ ਜਿਹੜਾ ਉਹ ਇਹਦਾ ਜੁਡੀਸ਼ਰੀ ਦਾ ਦੇਣ ਜਾ ਰਹੀ ਸੀ, ਉਹਨੂੰ ਨਹੀਂ ਦੇਣ ਦਿੱਤਾ ਗਿਆ। ਕਿੰਨੀਆਂ ਇਹੋ ਜਿਹੀਆਂ ਅੰਦਰੂਨੀ ਤਾਕਤਾਂ ਨੇ ਜਿਹੜੀਆਂ ਅਕਾਲ ਤਖਤ ਨੂੰ ਕਮਜ਼ੋਰ ਕਰਨ ਤੇ ਹਰਮੰਦਰ ਸਾਹਿਬ ਦੇ ਕਿੰਨੇ ਹਿੰਦੂ ਲੀਡਰ ਨੇ ਜਿਹੜੇ ਕਹੀ ਜਾਂਦੇ ਨੇ ਹਰਮੰਦਰ ਸਾਹਿਬ ਤਾਂ ਮੰਦਰ ਹੈ, ਕਹਿ ਨਹੀਂ ਰਹੇ। ਕਿੰਨੇ ਲੀਡਰ ਨੇ BJP ਦੇ ਤੇ ਜਿਹੜੇ ਉਹ RSS ਦੇ ਤੇ ਹਿੰਦੂ ਮਹਾਸਭਾ ਦੇ ਤੇ ਜਿਹੜੇ ਦੂਸਰੇ ਨੇ, ਉਹ ਕਹਿ ਰਹੇ ਨੇ ਹੈਗੇ ਨੇ ਕਿ ਕਿਸੇ ਨੂੰ ਨਹੀਂ ਅਸੀਂ ਰਹਿਣ ਦੇਣਾ, ਕਿਰਪਾਨਾਂ ਰੱਖ ਲਓ, ਹਥਿਆਰ ਰੱਖ ਲਓ। ਇਹ ਕੀ ਹੈ? ਕੀ ਸੰਕੇਤ ਦਿੰਦਾ ਆ? ਕੀ ਸੰਕੇਤ ਦਿੰਦਾ ਆ? ਜੇ ਕਿਤੇ BJP ਦੀ ਸਰਕਾਰ ਫੁੱਲ ਮੈਜੋਰਟੀ ਦੀ ਆ ਜਾਂਦੀ, 2/3 ਮੈਜੋਰਟੀ ਆ ਜਾਂਦੀ 400 ਪਾਰ ਵਾਲੀ, ਤਾਂ ਤੁਹਾਡਾ ਸੰਵਿਧਾਨ ਵੀ ਬਦਲਿਆ ਜਾਣਾ ਸੀ। ਉਹ 'ਚ ਦੋ ਹੀ ਸ਼ਬਦ ਨੇ ਨਾ, ਇੱਕ ਸੈਕੂਲਰ ਸ਼ਬਦ ਤੇ ਡੈਮੋਕ੍ਰੈਟਿਕ। ਜਿਹੜੀ ਪ੍ਰੀਐਮਬਲ ਹੈਗੀ ਆ ਉਹਦੇ 'ਚ ਦੋ ਸ਼ਬਦ ਕੱਢਣੇ ਨੇ, ਸੈਕੂਲਰ ਤੇ ਡੈਮੋਕ੍ਰੈਟਿਕ। ਤੇ ਮੁੜ ਕੇ ਕੀ ਹੋਊਗਾ? ਚਾਈਨਾ ਵਰਗਾ ਰਾਜ ਹੋ ਜਾਊਗਾ। ਤੇ ਚਾਈਨਾ ਵਰਗੇ ਰਾਜ ਤੋਂ ਬਾਅਦ ਫਿਰ ਜੋ ਮਰਜ਼ੀ ਕਰੇ ਰਾਜਾ, ਜੋ ਮਰਜ਼ੀ ਕਰੇ। ਤੁਹਾਡੀ ਬੋਲਣ ਦੀ ਆਜ਼ਾਦੀ ਪਹਿਲਾਂ ਹੀ ਖੋਈ ਹੋਈ ਹੈ। ਤੁਸੀਂ ਨਾ ਲਾਓ ਚੈਨਲ ਦੇ ਉੱਤੇ, ਥੋੜ੍ਹੇ ਦਿਨ ਜ਼ਿਆਦਾ ਵਿਖਾ ਦਿਓ, ਤੁਹਾਡਾ ਚੈਨਲ ਬੰਦ। ਸੋ ਇਸ ਕਰਕੇ ਇਹ ਜਿਹੜਾ ਏਜੰਡਾ ਆ BJP ਦਾ, ਇਹ ਸਾਫ਼ ਜ਼ਾਹਰ ਹੈ। ਤੇ ਜੇ ਉਹਨੂੰ ਖੁੱਲ੍ਹ ਕੇ, ਜੇ ਇਹਨਾਂ ਨੂੰ ਉਹਦੇ ਤੋਂ ਖਤਰਾ ਨਹੀਂਗਾ, ਤਾਂ ਫਿਰ ਉਹਦੇ ਬਿਆਨ ਉਹਨੂੰ ਉਹਦੇ ਤੇ ਭੜਕੇ ਕਿਉਂ ਨੇ? ਮੈਨੂੰ ਇੱਕ ਗੱਲ ਦੱਸੋ, ਮੈਨੂੰ ਇੱਕ ਚੀਜ਼ ਦੱਸੋ ਵੀ ਜਿਹੜੀ BJP Punjab ਦੇ ਕਿਸਾਨਾਂ ਦੇ ਉੱਤੇ ਅੱਤਿਆਚਾਰ ਕਰ ਰਹੀ ਹੈ, ਜਿਹੜੀ BJP ਅੱਜ ਸਾਡਾ ਜਿਹੜਾ RDF ਦਾ ਪੈਸਾ, ਪੰਜਾਬ ਦਾ ਪੈਸਾ 10 ਕਰੋੜ ਦੇ ਕਰੀਬ ਰੱਖੀ ਬੈਠੀ ਹੈ ਕਿ ਪੰਜਾਬ ਦੇ ਵਿੱਚ ਜਿਹੜੀ ਹੈਗੀ ਹੈ ਤਰੱਕੀ ਨਾ ਹੋ ਸਕੇ ਕਿਸਾਨਾਂ ਦੀ, ਜਿਹੜੇ ਅੱਜ ਸ਼ੈਲਰ ਮਾਲਕਾਂ ਦਾ ਚੌਲ ਨਹੀਂ ਚੱਕਿਆ ਗਿਆ ਤੇ ਉਹਨਾਂ ਨੂੰ ਇਹ ਅਹਿਸਾਸ ਕਰਾਤਾ ਕਿ ਅੱਗੇ ਤੋਂ ਚੌਲ ਨਹੀਂ ਚੁੱਕਣਾ, ਤੁਸੀਂ ਝੋਨਾ ਨਹੀਂ ਚੁੱਕਣਾ, ਪਿਛਲੀ ਵਾਰ ਵੀ ਲੇਟ ਕੀਤਾ, ਇਸ ਵਾਰ ਵੀ। ਸ਼ੈਲਰ ਇੰਡਸਟਰੀ ਖਤਮ ਕਰਕੇ ਉਹ ਚਾਹੁੰਦੇ ਨੇ ਕਿ ਪੰਜਾਬ ਦੇ ਵਿੱਚੋਂ ਜਿਹੜੀ ਖੇਤੀ ਹੈ ਇਹਨੂੰ ਖਤਮ ਕੀਤਾ ਜਾਵੇ। ਖੇਤੀ ਜਦੋਂ ਖਤਮ ਹੋਣ ਲੱਗੂਗੀ, ਕਿਸਾਨ ਆਪੀਓ ਆਪਣੇ ਜ਼ਮੀਨਾਂ ਵੇਚਣਗੇ ਔਰ ਇੱਥੇ ਉਹਨਾਂ ਦੇ ਅੰਬਾਨੀ ਤੇ ਅਡਾਨੀ ਆ ਕੇ ਜ਼ਮੀਨਾਂ ਖਰੀਦਣਗੇ। ਸੋ ਇਹ ਜਿਹੜਾ ਏਜੰਡਾ ਪੰਜਾਬ ਨੂੰ ਮਾਰਨ ਦਾ ਆ, ਇਸ ਏਜੰਡੇ ਦੇ ਤਹਿਤ ਪੰਜਾਬ ਨੂੰ ਕਮਜ਼ੋਰ ਕੀਤਾ ਜਾ ਰਿਹਾ। ਦੂਸਰੀ ਗੱਲ ਜਿਹੜੀ ਰਾਹੁਲ ਗਾਂਧੀ ਨੇ ਕਹੀ ਹੈ, ਮੈਨੂੰ ਇੱਕ ਗੱਲ ਦੱਸੋ, ਮੇਰਾ ਪਰਿਵਾਰ ਪਾਕਿਸਤਾਨ ਤੋਂ ਆਇਆ, ਅਸੀਂ ਆਪਣੇ ਘਰ ਬਾਰ, ਹਵੇਲੀਆਂ, ਜ਼ਮੀਨਾਂ, ਝੋਟੇ ਦੇ ਸਿਰ ਵਰਗੀਆਂ ਜ਼ਮੀਨਾਂ ਜਿਹੜੀਆਂ ਕਿ ਸੌਵਾਂ ਏਕੜਾਂ ਦੇ ਵਿੱਚ ਸੀਗੀਆਂ, ਛੱਡ ਕੇ ਆਏ। ਕਾਹਦੇ ਵਾਸਤੇ ਆਏ? ਕਿ ਉਹ ਮੁਸਲਿਮ ਕੰਟਰੀ ਹੈ, ਅਸੀਂ ਇੱਕ ਧਰਮ ਨਿਰਪੱਖ ਦੇਸ਼ ਦੇ ਵਿੱਚ ਜਾਣਾ ਆ, ਸੈਕੂਲਰ ਕੰਟਰੀ 'ਚ ਜਾਣਾ ਆ। ਆਪਣੇ ਛਾਤੀ ਦੇ ਨਾਲ ਜਿਹੜੀਆਂ ਗੁਰੂ ਗ੍ਰੰਥ ਸਾਹਿਬ ਦੀਆਂ ਬੀੜਾਂ ਤੇ ਪੋਥੀਆਂ, ਸੁਖਮਨੀ ਸਾਹਿਬ ਦੀ, ਜਪਜੀ ਸਾਹਿਬ ਦੀ ਤੇ ਹੋਰ ਰਹਿਰਾਸ ਸਾਹਿਬ ਦੀ, ਉਹ ਪੋਥੀਆਂ ਲੈ ਕੇ ਸਾਰਾ ਕੁਝ ਛੱਡ ਕੇ ਆਪਣੇ ਬੱਚਿਆਂ ਤੱਕ, ਆਪਣੀਆਂ ਔਰਤਾਂ ਤੱਕ ਦੇ ਕਤਲ ਕਰਵਾ ਕੇ ਔਰ ਆਪਣੇ 10 ਲੱਖ ਲੋਕਾਂ ਦਾ ਕਤਲ ਕਰਵਾ ਕੇ, ਘਾਣ ਕਰਵਾ ਕੇ, ਸਾਰਾ ਕੁਝ ਤਿੰਨ ਕੱਪੜਿਆਂ 'ਚ ਇੱਧਰ ਆਏ। ਇਸ ਕਰਕੇ ਆਏ ਸੀਗੇ ਕਿ ਉੱਥੇ ਉਹਨਾਂ ਨੇ ਕਹਿ ਤਾ ਮੁਸਲਮ ਰਾਜ ਹੈ, ਇੱਥੇ ਕਹਿ ਦੇਣ ਹਿੰਦੂ ਰਾਜ ਹੈ। ਇਸ ਕਰਕੇ ਆਏ ਸੀ, 10 ਲੱਖ ਕਤਲ ਇਸ ਕਰਕੇ ਕਰਾਇਆ ਸੀ ਅਸੀਂ। ਸੋ ਇਸ ਕਰਕੇ ਅੱਜ ਵੀ ਜਿਹੜਾ ਕੋਈ ਪੁਰਾਣਾ ਬੰਦਾ ਜਿਹੜਾ ਪਾਕਿਸਤਾਨ ਤੋਂ ਆਇਆ ਬਜ਼ੁਰਗ, ਸਾਡੀ ਮਾਂ ਜਾਂ ਜਿਹੜਾ ਜਿਹੜਾ ਬਜ਼ੁਰਗ ਹੈ ਤੁਹਾਨੂੰ ਮਿਲੂਗਾ, ਉਹਦੀਆਂ ਜਦੋਂ ਉਹਦੇ ਨਾਲ ਗੱਲ ਕਰੋਗੇ ਉਹਦੇ ਹੰਝੂ ਨਹੀਂ ਟਿਕਦੇ ਹੈਗੇ। ਸੋ ਇਸ ਕਰਕੇ ਇਹ ਜਿਹੜਾ ਦੇਸ਼ ਹੈ, ਇਹ ਦੇਸ਼ ਸਾਰੇ ਧਰਮਾਂ ਦਾ, ਸਾਰੀਆਂ ਜਾਤਾਂ ਦਾ, ਸਾਰੇ ਵਰਗਾਂ ਦਾ ਸਾਂਝਾ ਬਰਾਬਰਤਾ ਦੇ ਅਧਿਕਾਰਾਂ ਵਾਲਾ ਦੇਸ਼ ਹੈ। ਜਦੋਂ ਵੀ ਕੋਈ ਮਾੜੀ ਸੋਚ ਵਾਲੀ ਕੋਈ ਜਥੇਬੰਦੀ, ਪਾਰਟੀ, ਕੋਈ ਲੀਡਰ ਇਹਦੇ ਤੇ ਕੋਈ ਇਹੋ ਜਿਹੀ ਅੱਖ ਰੱਖੂਗਾ, ਕੋਈ ਇਹੋ ਜਿਹਾ ਅੰਦਰੂਨੀ ਉਹਦੇ ਅੰਦਰ ਉਹਦੀ ਭਾਵਨਾ ਹੋਊਗੀ ਕਿ ਮੈਂ ਇਹਨੂੰ ਦੂਜੀ ਤਰ੍ਹਾਂ ਦਾ ਕੋਈ ਇੱਕ ਪਾਰਟੀਕੂਲਰ ਧਰਮ ਦਾ ਦੇਸ਼ ਬਣਾਉਣਾ, ਤਾਂ ਫਿਰ ਇਹੋ ਜਿਹੀਆਂ ਗੱਲਾਂ ਖੁੱਲ੍ਹ ਕੇ ਕੋਈ ਜਾਨ ਰੱਖਣ ਵਾਲਾ ਲੀਡਰ ਹੀ ਕਰੂਗਾ, ਜਿਹਦੇ ਅੰਦਰ ਜੁਰਤ ਹੈ ਉਹੀ ਕਰੂਗਾ। ਆ ਜਿਹੜੇ ਤੁਰੇ ਫਿਰਦੇ ਨੇ ਨਾ, ਮੇਰੇ ਮੂੰਹ 'ਚੋਂ ਹੋਰ ਸ਼ਬਦ ਨਿਕਲਣ ਲੱਗਾ ਸੀਗਾ, ਨਾਮਰਦ ਲੋਕ, ਉਹਨਾਂ ਕੋਲੋਂ ਨਹੀਂ ਕੀਤੀਆਂ ਜਾਣੀਆਂ, ਉਹ ਤਾਂ ਟੁੱਕੜ ਬੋਚ ਹੀ ਬਣ ਸਕਦੇ ਨੇ ਰਵਨੀਤ ਬਿੱਟੂ ਵਾਂਗੂ।
ਸੋ ਇਹ ਸਨ ਕੁਲਜੀਤ ਸਿੰਘ ਨਾਗਰਾ, ਸਾਬਕਾ ਵਿਧਾਇਕ, ਜਿਨ੍ਹਾਂ ਵੱਲੋਂ ਕਿਹਾ ਗਿਆ ਕਿ ਜਿੱਥੇ ਪੰਜਾਬ ਦੀ ਕਾਨੂੰਨੀ ਵਿਵਸਥਾ ਡਗਮਗਾ ਚੁੱਕੀ ਆ, ਉੱਥੇ ਹੀ ਜੋ ਰਵਨੀਤ ਬਿੱਟੂ ਨੇ ਉਹ ਭਾਜਪਾ ਦੇ ਟੁੱਕੜ ਬੋਚ ਬਣ ਚੁੱਕੇ ਨੇ। ਫਤਿਹਗੜ੍ਹ ਸਾਹਿਬ ਤੋਂ ਕੈਮਰਾਮੈਨ ਦਵਿੰਦਰ ਖੜੋਈ ਦੇ ਨਾਲ ਰਜਿੰਦਰ ਸਿੰਘ ਭੱਟ ਦੀ ਵਿਸ਼ੇਸ਼ ਰਿਪੋਰਟ।